ਦਾਤਾ ਤੂੰ ਦੁਨੀਆ ਦਾ ਵਾਲੀ, ਤੇਰੇ ਦਰ ਤੇ ਖੜੇ ਸਵਾਲੀ। ਪਾ ਦੇ ਭਿਖਿਆ ਮੋੜ ਨਾ ਖਾਲੀ, ਹੱਥ ਬੰਨ੍ਹ ਅਰਜ਼ ਗੁਜ਼ਾਰਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰੇ ਦਰ ਤੋਂ ਰਹਿਮਤ ਪਾ ਕੇ ਬੰਦਨਾ ਕਰੀਏ ਸੀਸ ਝੁਕਾ ਕੇ, ਤੇ ਫਿਰ ਸੰਗਤਾਂ ਦੇ ਵਿੱਚ ਆ ਕੇ ਸਿਫਤਾਂ ਗਾਈਏ ਤੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਐਸੀ ਪਿਆਰ ਹਨੇਰੀ ਝੁੱਲੇ, ਲੁੱਟੀਏ ਨਾਮ ਤੇਰੇ ਦੇ ਬੁੱਲੇ। ਤੇਰੀ ਯਾਦ ਨਾ ਦਿਲ ਚੋਂ ਭੁੱਲੇ, ਐਸਾ ਕਰ ਉਪਕਾਰ ਦੇ। ਓ ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਝੂਠੇ ਚਾਰ ਦਿਨਾਂ ਦੇ ਦਾਅਵੇ, ਇੱਥੇ ਕੋਈ ਆਵੇ ਕੋਈ ਜਾਵੇ। ਭੈੜਾ ਮਨ ਕਾਬੂ ਨਾ ਆਵੇ, ਕਰਦਾ ਹੇਰਾ ਫੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਬ੍ਰਹਮਾ ਵਿਸ਼ਨੂੰ ਇੰਦਰ ਧਿਆਉਂਦੇ, ਬ੍ਰਹਮਾ ਵਿਸ਼ਨੂੰ ਇੰਦਰ ਧਿਆਉਂਦੇ, ਮਹਿਮਾ ਨਾਮ ਤੇਰੇ ਦੀ ਗਾਉਂਦੇ। ਟੁੱਬੀਆਂ ਪਿਆਰ ਦੀ ਗੰਗਾ ਲਾਉਂਦੇ, ਸ਼ਸਤਰ ਵੇਦ ਪੁਕਾਰਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਤੇਰਾ ਜਰੇ ਜਰੇ ਵਿੱਚ ਵਾਸਾ, ਤੇਰਿਆਂ ਭਗਤਾਂ ਨੂੰ ਧਰਵਾਸਾ। ਢੱਠੇ ਦਿਲ ਨੂੰ ਦਿਓ ਦਲਾਸਾ, ਮੰਨ ਲੋ ਅਰਜ਼ਾਂ ਮੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਦਿਲ ਚੋਂ ਦੁਈ ਦਵੈਦ ਮਿਟਾ ਦੇ, ਹਿਰਦੇ ਪਿਆਰ ਦੀ ਜੋਤ ਜਗਾ ਦੇ। ਉੱਪਰੋਂ ਕਣੀ ਮਿਹਰ ਦੀ ਪਾ ਦੇ, ਤਪਿਆ ਤਨ ਮਨ ਠਾਰ ਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਨਾ ਮੈਂ ਸਾਰ ਪਿੰਗਲ ਦੀ ਜਾਣਾ, ਨਾ ਮੈਂ ਅਕਲੋਂ ਬਹੁਤ ਸਿਆਣਾ। ਮੰਗਾਂ ਕਾਵਿ ਦੀ ਪਾਂਗੀ ਆਣਾ, ਬਖਸ਼ੋ ਹੱਲਾ ਸ਼ੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।
ਜਿਨ੍ਹਾਂ ਛਤਰ ਸੋਨੇ ਦੇ ਮਾਣੇ, ਤੁਰ ਗਏ ਕਈ ਰਾਜੇ ਕਈ ਰਾਣੇ। ਪੜ੍ਹ ਕੇ ਵੈਦ ਜੋ ਬਣੇ ਸਿਆਣੇ, ਵੇਖੇ ਬਾਜੀ ਹਾਰਦੇ। ਡੱਕੋ ਡੋਲੇ ਖਾਂਦੀ ਬੇੜੀ ਜੀਵਨ ਦੀ, ਦਾਤਿਆ ਤੂੰ ਕਰ ਪਾਰ ਦੇ।
ਭਾਗੋ ਵਾਲੀਆ ਮੁੜ ਮੁੜ ਕਹਿੰਦਾ, ਉਨੀ ਹੋਰ ਵਿਛੋੜਾ ਸਹਿੰਦਾ। ਜਾਂਦਾ ਨੀਰ ਗਮਾਂ ਦਾ ਵਹਿੰਦਾ, ਕਾਹਤੋਂ ਕਰਦੇ ਦੇਰੀਆਂ। ਓਟ ਆਸਰਾ ਤੱਕ ਲਿਆ ਤੇਰੇ ਚਰਨਾਂ ਦਾ, ਬਾਕੀ ਸਭ ਢਾਈਆਂ ਢੇਰੀਆਂ।